ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੰਗਲ ਮੱਤਾ ਔਰ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਖੂਬਸੂਰਤ ਗੀਤ ਸਾਂਝਾ ਕਰ ਰਿਹਾ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹਨਾਂ ਦੀ ਆਵਾਜ਼ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਔਰ ਗੀਤ ਆ ਜੋ ਜੀਵਨ ਦੀ ਸੱਚਾਈ ਆ ਕਿ ਇਨਸਾਨ ਸਾਰਾ ਦਿਨ ਕੰਮਕਾਰ ਕਰਦਾ ਸਿਰਫ ਢਿੱਡ ਭਰਨ ਦੀ ਖਾਤਰ, ਰੋਟੀ ਖਾਣ ਦੀ ਖਾਤਰ। ਸੋ ਉਹਨਾਂ ਨੇ ਬਹੁਤ ਹੀ ਖੂਬਸੂਰਤ ਗੀਤ ਗਾਇਆ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਸੋ ਜਿਨ੍ਹਾਂ ਨੂੰ ਲਿਖਿਆ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੀਵ ਜੀ ਹੋਰਾਂ ਨੇ, ਔਰ ਆਲਮੋਸਟ ਗੀਤ ਬਹੁਤ ਵਧੀਆ, ਬਹੁਤ ਵਧੀਆ ਫਿਲਮਾਂਕਣ ਕੀਤਾ ਗੀਤ ਦਾ, ਔਰ ਮੈਨੂੰ ਬਹੁਤ ਵਧੀਆ ਲੱਗਦਾ ਗੀਤ ਇਹ। ਔਰ ਮੈਂ ਅੱਜ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰ ਰਿਹਾ ਔਰ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੂਗਾ। ਔਰ ਬੇਨਤੀ ਕਰ ਰਿਹਾ ਕਿ ਜੇਕਰ ਤੁਸੀਂ ਆਪਣੇ YouTube channel ਮੰਗਲ ਮੱਤੇ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਆਵਾਜ਼ ਕਿੱਦਾਂ ਲੱਗੀ। ਸੋ ਜੇ ਕੋਈ ਗਲਤੀ ਹੋਈ ਤਾਂ ਤਾਂ ਵੀ ਤੁਸੀਂ ਬਖਸ਼ਣਹਾਰੇ ਹੋ, ਬਖਸ਼ਿਓ। ਔਰ ਮੈਂ ਪੇਸ਼ ਕਰਨ ਲੱਗਿਆ ਗੀਤ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਹੋ ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਹੋ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ, ਹੋ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਹੋ ਵੇਖਦਾ ਤੂੰ ਖਾਬ ਨਿਤ ਰੰਗਲੇ। ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਹਾਏ ਵੇਖਦਾ ਤੂੰ ਬੰਦਿਆ ਨਿਤ ਖਾਬ ਰੰਗਲੇ। ਲਾਈ ਜਾ ਸਕੀਮਾਂ, ਲਾਈ ਜਾ ਸਕੀਮਾਂ ਵੱਡੀਆਂ ਤੇ ਛੋਟੀਆਂ, ਹੈ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ, ਹੋ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਹੈ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ, ਹੈ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਕਿੱਡੇ ਕਿੱਡੇ ਬਲੀ ਤੇ ਅਮੀਰ ਹੋਏ ਨੇ, ਹੈ ਕਿੱਡੇ ਕਿੱਡੇ ਬਲੀ ਤੇ ਅਮੀਰ ਹੋਏ ਨੇ, ਹੋ ਮਿੱਟੀ ਸੀ ਤੇ ਮਿੱਟੀ ਹੀ ਅਖੀਰ ਹੋਏ ਨੇ, ਹੈ ਮਿੱਟੀ ਸੀ ਤੇ ਮਿੱਟੀ ਹੀ ਅਖੀਰ ਹੋਏ ਨੇ। ਕਰ ਲੈ ਮੈਦਾਨ ਫਤਿਹ, ਹੈ ਕਰ ਲੈ ਮੈਦਾਨ ਫਤਿਹ, ਨਿਤ ਚੜ੍ਹ ਚੋਟੀਆਂ, ਹੋ ਖਾਣੀਆਂ ਤੇ ਬੰਦਿਆ ਤੂੰ ਹੈ ਦੋ ਰੋਟੀਆਂ, ਹੈ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਹੈ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਬੇਈਮਾਨੀ ਕਰਕੇ ਭੰਡਾਰੇ ਭਰ ਲਏ, ਹੈ ਪੁੱਠੇ ਸਿੱਧੇ ਕੰਮ ਸੀ ਤੂੰ ਸਾਰੇ ਕਰ ਲਏ। ਹੈ ਬੇਈਮਾਨੀ ਕਰਕੇ ਭੰਡਾਰੇ ਭਰ ਲਏ, ਹੈ ਪੁੱਠੇ ਸਿੱਧੇ ਕੰਮ ਸੀ ਤੂੰ ਸਾਰੇ ਕਰ ਲਏ। ਹੋ ਪੁੱਠੇ ਸਿੱਧੇ ਕੰਮ ਸੀ ਤੂੰ ਸਾਰੇ ਕਰ ਲਏ। ਬੰਨ੍ਹ ਲੈ ਸੰਜੀਵ, ਹੈ ਬੰਨ੍ਹ ਲੈ ਸੰਜੀਵ, ਭਾਵੇਂ ਲੱਖ ਪੰਡਾਂ ਮੋਟੀਆਂ। ਬੰਨ੍ਹ ਲੈ ਸੰਜੀਵ, ਭਾਵੇਂ ਲੱਖ ਪੰਡਾਂ ਮੋਟੀਆਂ। ਹੈ ਖਾਣੀਆਂ ਤੂੰ ਬੰਦਿਆ ਓਏ ਦੋ ਰੋਟੀਆਂ, ਹੋ ਖਾਣੀਆਂ ਤੇ ਬੰਦਿਆ ਓਏ ਦੋ ਰੋਟੀਆਂ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਓਏ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਹੈ ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਸੋ ਬਹੁਤ ਬਹੁਤ ਧੰਨਵਾਦ ਜੀ, ਔਰ ਉਮੀਦ ਕਰਦਾ ਕਿ ਤੁਹਾਨੂੰ ਇਹ ਜੋ ਮੈਂ ਗੀਤ ਗਾ ਕੇ ਸੁਣਾਇਆ ਹੈ, ਪੇਸ਼ ਕੀਤਾ ਹੈ, ਚੰਗਾ ਲੱਗਿਆ ਹੋਊਗਾ। ਔਰ ਦੁਬਾਰਾ ਬੇਨਤੀ ਕਰ ਰਹੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਸੋ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਸ਼ੁਕਰੀਆ।